ਔਰ ਇੱਕ ਬਾਬਾ ਜੀ ਨੂੰ ਮੈਂ ਆਮ ਹੀ ਪੜ੍ਹੀਦਾ ਵੀ ਆ ਜਾਂ ਚੈਨਲਾਂ ਤੋਂ ਵੀ ਆ, ਇਹਨਾਂ ਬਾਬਾ ਜੀ ਨੂੰ ਇੱਕ ਨਾਂ ਦਿੱਤਾ ਗਿਆ ਜੀ ਕਬੱਡੀ ਦੇ ਬਾਬਾ ਬੋਹੜ। ਬਾਬਾ ਬੋਹੜ ਮਤਲਬ ਬੋਹੜ ਦਾ ਤਾਂ ਹੀ ਨਾਂ ਲੈਂਦਾ ਵੀ ਬਹੁਤ ਵਿਸ਼ਾਲ ਔਰ ਪੁਰਾਣਾ ਹੁੰਦਾ ਵਾ। ਵੀ ਸਾਡੇ ਇਲਾਕੇ ਦੇ ਵਿੱਚ ਤਾਂ ਤੁਸੀਂ ਦੱਸਿਆ ਵੀ ਆਪਣੇ ਕੋਲੋਂ ਖਰਚਾ ਲਾ ਕੇ ਵੀ ਇਹ ਉਪਰਾਲਾ ਕਰਦੇ ਰਹੇ ਆ, ਉਹ ਕਾਫੀ ਬੱਚੇ ਜਾਗਰੂਕ ਹੁੰਦੇ ਰਹੇ ਆ। ਮੇਰਾ ਬੇਟਾ ਵੀ ਤੇ ਇੱਥੇ ਖੇਡਦਾ ਰਿਹਾ, ਉਹਨਾਂ ਨੂੰ ਇੱਥੇ ਭੇਜਿਆ ਸੀ, ਚਲੋ ਆਸਟ੍ਰੇਲੀਆ ਵਾ ਇਸ ਵਕਤ। ਜੇ ਘਰ ਦਾ ਕੋਈ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ ਤੇ ਅਸੀਂ ਉਹ ਘਰ ਦਾ ਸਾਰਾ ਜਿੱਥੇ ਜਿੱਥੇ ਕਿਵੇਂ ਅਸੀਂ ਰਾਸ਼ਨ ਪਾਣੀ ਤਿਆਰ ਕਰਨਾ, ਕਿਵੇਂ ਲੰਗਰ ਪਾਣੀ ਕਰ ਦੇਣਾ, ਉਹ ਕਰ ਲੈਂਦੇ ਹਾਂ। ਜਦੋਂ ਕਿਸੇ ਕੌਮ ਦੀ, ਕਿਸੇ ਮਹਾਂਪੁਰਸ਼ ਦੀ ਗੱਲ ਆਉਂਦੀ ਆ, ਫਿਰ ਉਹ ਇਲਾਕੇ ਵੱਲੋਂ ਇਕੱਠ ਕੀਤਾ ਜਾਂਦਾ ਵੀ ਆਪੋ ਆਪਣੇ ਵਿਚਾਰ ਤੁਸੀਂ ਸਾਂਝੇ ਕਰੋ ਵੀ ਕਿਸ ਢੰਗ ਦੇ ਨਾਲ, ਕਿਸ ਸੁਚੱਜੇ ਢੰਗ ਦੇ ਨਾਲ ਅਸੀਂ ਜਿਹੜਾ ਵਾ ਇਹ ਸਾਲਾਨਾ ਜਿਹੜੇ ਆ ਜੋੜ ਮੇਲੇ ਹੁੰਦੇ ਆ ਸੰਤਾਂ ਮਹਾਂਪੁਰਸ਼ਾਂ ਦੇ, ਅਸੀਂ ਮਨਾ ਸਕਦੇ ਹਾਂ। ਅਗਨ ਭੇਟ ਹੋ ਗਏ ਆ। ਸਭ ਤੋਂ ਪਹਿਲਾਂ ਹੀ ਜਿੰਨੀਆਂ ਵੀ ਸੰਗਤਾਂ ਇੱਥੇ ਬੈਠੀਆਂ, ਗੁਰੂ ਮਹਾਰਾਜ ਅਗਾੜੀ ਅਰਦਾਸ ਕਰਦੇ ਹਾਂ ਔਰ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਇਲਾਕੇ ਦੇ ਪ੍ਰਬੰਧਕ ਆ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਆ ਵੱਖ-ਵੱਖ ਪਿੰਡਾਂ ਦੇ ਵਿੱਚ, ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਗੁਰਦੁਆਰਿਆਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਨਾਲ ਵਿਚਾਰ ਕਰਕੇ ਵੀ ਕਿਸ ਸੁਚੱਜੇ ਢੰਗ ਦੇ ਨਾਲ ਅਸੀਂ ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰਨੀ ਆ, ਗੁਰੂ ਗ੍ਰੰਥ ਸਾਹਿਬ ਦੀ ਜਿਸ ਤਰ੍ਹਾਂ ਅਸੀਂ ਦੇਖਭਾਲ ਕਰਨੀ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੀ ਘਟਨਾ ਨਾ ਵਾਪਰੇ ਜਿਸ ਤਰ੍ਹਾਂ ਦੀ ਅਟਾਰੀ ਦੇ ਵਿੱਚ ਵਾਪਰੀ ਹੈ।
ਕਿ ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਜਿਵੇਂ ਮੇਰੇ ਸਤਿਕਾਰਯੋਗ ਵੀਰ ਜੀ ਹੁਣ ਆਪ ਜੀ ਦੇ ਨਾਲ ਸਾਂਝ ਕੀਤੀ ਹੈ ਕਿ ਜਿੱਥੇ ਆਪਾਂ ਸ਼੍ਰੀਮਾਨ ਸੰਤ ਬਾਬਾ ਮੰਗਲ ਸਿੰਘ ਸਾਹਿਬ ਜੀ ਦੀ ਸਾਲਾਨਾ ਬਰਸੀ ਆਪ ਇਲਾਕੇ ਦੇ ਸਹਿਯੋਗ ਸਦਕਾ ਮਨਾਉਂਦੇ ਹਾਂ, ਔਰ ਬੜਾ ਦਾ ਵਿਸ਼ੇਸ਼ ਜਿਹੜਾ ਉਪਰਾਲਾ ਹੈ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਵੱਧ ਤੋਂ ਵੱਧ ਉਸ ਉਪਰਾਲੇ ਦੇ ਵਿੱਚ ਆਪਣਾ ਹਰ ਤਰ੍ਹਾਂ ਕਰਕੇ ਜਿਹੜਾ ਸਹਿਯੋਗ ਉਹ ਦਈਏ। ਜਿੱਥੇ ਆਪ ਸਹਿਯੋਗ ਕਰਦੇ ਵੀ ਉੱਥੇ ਆਪ ਜੀ ਦਾ ਧੰਨਵਾਦ ਹੈ। ਔਰ ਬਾਬਾ ਜੀ ਉਹਨਾਂ ਦਾ ਮੇਨ ਅੱਜ ਦੀ ਮੀਟਿੰਗ ਕਰਨ ਦਾ ਜਿਹੜਾ ਵਿਸ਼ੇਸ਼ ਉਪਰਾਲਾ ਹੈ, ਉਹ ਇਹੀ ਹੈ ਕਿ ਆਪਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਊਣਤਾਈਆਂ ਰਹੀਆਂ, ਉਹਨੂੰ ਹੋਰ ਸੁਚਾਰ ਬਣਾਉਣ ਵਾਸਤੇ, ਹੋਰ ਚੰਗੇ ਢੰਗ ਦੇ ਨਾਲ ਉਹਨੂੰ ਆਪਾਂ ਨੇਪਰੇ ਚਾੜਨ ਵਾਸਤੇ ਆਪਣੇ ਕੀਮਤੀ ਸੁਝਾਅ ਜਿਹੜੇ ਆ, ਉਹਦੇ ਵਿੱਚ ਆਪਾਂ ਜੋ ਜੋ ਆਪਣੀ ਸਮਝ ਮੁਤਾਬਕ ਕੋਈ ਗੱਲ ਕਰਨ ਵਾਲੀ ਹੈ, ਕਿਸੇ ਦਾ ਕੋਈ ਮਨ ਕਰਦਾ ਹੈ, ਵਿਚਾਰ ਹੈ, ਉਹ ਜ਼ਰੂਰੀ ਜਿਹੜੀ ਕਰਨੀ ਚਾਹੀਦੀ ਹੈ, ਤਾਂ ਕਿ ਆਪਾਂ ਉਸ ਆਉਣ ਵਾਲੇ ਸਮਾਗਮ ਨੂੰ ਜਿਹੜੇ ਹੋਰ ਚੰਗੇ ਢੰਗ ਦੇ ਨਾਲ ਆਪਾਂ ਤਰਤੀਬ ਦੇ ਨਾਲ ਜਿਹੜਾ ਉਹ ਮਨਾ ਸਕੀਏ।
ਹਰ ਇੱਕ ਪਿੰਡ ਤੋਂ ਆਏ ਸਰਪੰਚ, ਸਰਪੰਚ, ਮੈਂਬਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਗੁਰਪਿੰਦਰ ਸਿੰਘ ਸਤਲਾਣੀ ਸਾਹਿਬ ਵਾਲੇ। ਦੇਖੋ ਜੀ, ਗਿੱਲ ਸਾਹਿਬ ਹੋਣਾ, ਬਾਬਾ ਜੀ ਉਹਨਾਂ ਬੜੇ ਵਧੀਆ ਵਿਚਾਰ ਦਿੱਤੇ ਨੇ ਕਿ ਜਥੇ ਵਧੀਆ ਤੋਂ ਵਧੀਆ ਜਥੇ ਆਉਣ ਤਾਂ ਉਹਦੀ ਹੋਰ ਸ਼ੋਭਾ ਹੁੰਦੀ ਆ, ਉਹਦੀ ਕੁਆਲਿਟੀ ਹੋਰ ਬਣਦੀ ਆ ਤੇ ਆਉਣੇ ਵੀ ਚਾਹੀਦੇ ਆ। ਜੇ ਆਪਾਂ ਗੱਲ ਕਰੀਏ ਬਾਰਡਰ ਆਪਣੀ ਦਰਿਆ ਤੋਂ ਉਰਲੇ ਬੰਨੇ ਤੋਂ, ਤੇ ਸੰਤ ਬਾਬਾ ਅਵਤਾਰ ਸਿੰਘ ਘਰਿਆਲੇ ਵਾਲੇ ਆ ਜਾਂ ਉਹ ਆਪਾਂ ਜਥੇ ਲਿਆਉਂਦੇ ਆ, ਉਸ ਤੋਂ ਬਾਅਦ ਆ ਜਾਂਦੇ ਦਲ ਬਾਬਾ ਬਿਧੀ ਚੰਦ ਤੇ ਦਿਲ ਸੁਰ ਸਿੰਘ ਤੋਂ ਬਿਨਾਂ ਜਿਉਂ ਤੁਰੀਏ। ਗਿੱਲ ਸਾਹਿਬ ਨਾਲ ਬੜੀ ਵਧੀਆ ਗੱਲ ਕੀਤੀ ਵੀ ਜਿਉਂ ਤੁਰੀਏ ਸੰਤਾ ਸਮਰਤਾ ਸਤਲਾਣੀ ਸਾਹਿਬ ਹੀ ਆਉਂਦੀ ਅੱਗੇ ਆ। ਤੇ ਆਪਣਾ ਹਰ ਪਿੰਡ ਦਾ ਹੀ ਫਰਜ਼ ਬਣਦਾ, ਆਪਣੇ ਇਲਾਕੇ ਦਾ ਫਰਜ਼ ਬਣਦਾ ਵੀ ਜਿਹੜੀ ਵੀ ਆਪਣੇ ਮਨ 'ਚ ਗੱਲ ਉਹ ਬਾਬਾ ਜੀ ਨਾਲ ਆ ਕੇ ਕੀਤੀ ਜਾਵੇ, ਵਿਚਾਰ ਖੁੱਲ੍ਹ ਕੇ ਰੱਖੇ ਜਾਣ। ਦੂਜੀ ਗੱਲ ਹੈ ਵੀ ਜੇ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਆ ਘਿਓ ਬਦਾਮ ਦੀਆਂ ਗਿਰੀਆਂ ਦੇ ਰਾਣਾ ਲਾਹੌਰੀ ਵਧੀਆ ਤਿਆਰ ਕੀਤਾ ਨਾ, ਹੋਰ ਵੀ ਇਹਨਾਂ ਨਸ਼ਿਆਂ ਤੋਂ ਬੰਦੇ ਨੂੰ, ਬੱਚੇ ਨੂੰ, ਹਰ ਇੱਕ ਬੱਚੇ ਨੂੰ ਰਹਿਤ ਦੇ ਕੇ ਕਬੱਡੀ ਵੱਲ ਪਾਇਆ, ਬੜਾ ਵਧੀਆ ਉਪਰਾਲਾ। ਉਹਦੇ ਨਾਲ ਨਾਲ ਇਹਨਾਂ ਦੇ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਮੰਗਲ ਸਿੰਘ ਜੀ ਦੀ ਤੇਈਵੀਂ ਬਰਸੀ ਦੇ ਸੰਬੰਧ ਦੇ ਵਿੱਚ ਸਾਰੀ ਸੰਗਤ ਨੂੰ ਇਕੱਤਰ ਕੀਤਾ ਗਿਆ ਹੈ। ਉਹਨਾਂ ਦੇ ਬਰਸੀ ਨੂੰ ਸੁਚੱਜਾ ਬਣਾਉਣ ਲਈ ਸਾਰੀ ਸੰਗਤ ਨੂੰ ਇਕੱਠਿਆ ਕੀਤਾ ਗਿਆ ਹੈ ਕਿ ਉਹ ਸਾਨੂੰ ਸਹਿਯੋਗ ਕਰਨ, ਵੱਧ ਤੋਂ ਵੱਧ ਸੰਗਤ ਜਿਹੜੀ ਆ ਉਹ ਸਮਾਗਮ ਦੇ ਵਿੱਚ ਲੈ ਕੇ ਆਉਣ, ਸਾਰਾ ਸਾਡਾ ਸਹਿਯੋਗ ਕਰਨ, ਲੰਗਰਾਂ ਦੇ ਵਿੱਚ ਸਾਡਾ ਸਹਿਯੋਗ ਕਰਨ। ਜਿੱਦਾਂ ਕਬੱਡੀ ਜੰਗੀ ਪੱਧਰ ਤੇ ਹੋਣੀ ਆ, ਉੱਥੋਂ ਦਾ ਪ੍ਰਬੰਧ ਆਪ ਨਾਲ ਸਾਡੇ ਰਲ ਕੇ ਮਿਲ ਕੇ ਕਰਨ ਜੀ। ਸਾਡੇ ਸੇਵਾਦਾਰਾਂ ਦੇ ਨਾਲ ਸਾਈਂ ਚਾਹੁੰਦੇ ਵੀ ਸੰਗਤ ਵੀ ਸਾਡੇ ਨਾਲ ਪੂਰਾ ਸਹਿਯੋਗ ਕਰੇ।
ਬਾਬਾ ਜੀ, ਸੰਗਤ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਜਾਣਗੇ?
ਬਹੁਤ ਹੀ ਜੰਗੀ ਪੱਧਰ ਤੇ ਪ੍ਰਬੰਧ ਕੀਤੇ ਜਾਣਗੇ, ਚੰਗੇ ਸੰਗਤਾਂ ਵੱਲੋਂ ਲੰਗਰ ਲਾਏ ਜਾਣੇ ਆ ਜੀ। ਜਿੱਦਾਂ ਪ੍ਰਸ਼ਾਦਿਆਂ ਦਾ ਲੰਗਰ ਤੇ ਚਲੋ ਆਲਰੇਡੀ ਚੱਲਦਾ ਹੀ ਆ, ਜੋ ਸਾਡੀ ਮਹਾਨਤਾ ਜੀ। ਹੋਰ ਵੀ ਕਈ ਲੰਗਰ, ਜਿੱਦਾਂ ਅੱਜ ਕੱਲ੍ਹ ਮੁੰਡੇ ਕਹਿਣ ਡਏ ਕਿ ਅਸੀਂ ਬਾਬਾ ਜੀ ਪੀਜ਼ਿਆਂ ਦਾ ਲੰਗਰ ਲਾਵਾਂਗੇ, ਕੋਈ ਕਹਿ ਰਿਹਾ ਬਾਬਾ ਜੀ ਆਈਸਕ੍ਰੀਮ ਦਾ ਲੰਗਰ ਲਾਵਾਂਗੇ, ਤੇ ਕੁਝ ਸਾਡੇ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਕਹਿੰਦੇ ਆ ਕਿ ਬਾਬਾ ਜੀ ਅਸੀਂ ਲੋਕਾਂ ਲਈ ਦਵਾਈਆਂ ਦਾ ਲੰਗਰ ਲਾਵਾਂਗੇ, ਅਸੀਂ ਬਾਬਾ ਜੀ ਅੱਖਾਂ ਦਾ ਕੈਂਪ ਲਾਵਾਂਗੇ, ਅਸੀਂ ਬਾਬਾ ਜੀ ਖੂਨਦਾਨ ਕੈਂਪ ਲਵਾਵਾਂਗੇ। ਇਹੋ ਜਿਹੇ ਬੱਚੇ ਵੀ ਹੈਗੇ ਆ, ਮੈਂ ਉਹਨਾਂ ਦੀ ਬੜੀ ਸ਼ਲਾਘਾ ਕਰਦਾ ਕਿ ਉਹ ਇਹੋ ਜਿਹਾ ਜਿਹੜਾ ਨਾਲ ਸਾਡੇ ਸਾਥ ਦੇ ਰਹੇ।
ਇੱਕ ਬਾਬਾ ਜੀ, ਆਪਣੇ ਵੱਲੋਂ ਦੱਸਿਆ ਗਿਆ ਸੀ ਅੰਦਰ ਮੀਟਿੰਗ ਦੇ ਵਿੱਚ ਵੱਡੇ ਪੱਧਰ ਤੇ ਕਿ ਵੀ ਕਬੱਡੀ ਟੀਮ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ।
ਹਾਂਜੀ ਹਾਂਜੀ, ਅੱਗੇ ਵੀ ਜਿਹੜੀ ਸਾਡੇ ਵੱਲੋਂ ਬਾਬਾ ਮੰਗਲ ਸਿੰਘ ਸਪੋਰਟਸ ਕਲੱਬ ਚਲਾਈ ਜਾ ਰਹੀ ਆ, ਉਹਦੇ ਵਿੱਚੋਂ ਬੜੇ ਜੰਗੀ ਪੱਧਰ ਦੇ ਜਿਹੜੇ ਪਲੇਅਰ ਆ ਤਿਆਰ ਹੋ ਕੇ ਅੱਜ ਖੇਡ ਰਹੇ ਆ, ਜਿਹਦੇ ਵਿੱਚ ਰਾਜਾ ਪੱਧਰੀ ਵਾਲਾ, ਹੋਰ ਵੀ ਬੜੇ ਅਧਿਕ ਜਿਹੜੇ ਹੈਗੇ ਆ ਪਲੇਅਰ ਜਿਹੜੇ ਖੇਡ ਰਹੇ ਆ। ਗਾਂਹ ਵੀ ਅਸੀਂ ਸਹਿਯੋਗ ਕਰਾਂਗੇ ਕਿ ਜਿਹੜਾ ਨਸ਼ੇ ਤੋਂ ਮੁਕਤ ਕਰਕੇ ਬੱਚਿਆਂ ਨੂੰ ਖੇਡਾਂ ਵਾਲੇ ਬੰਨੇ ਲਾਇਆ ਜਾਵੇ।
ਤੇ ਇਹਨਾਂ ਨੂੰ ਜੇਤੂ ਖਿਡਾਰੀਆਂ ਨੂੰ ਇਨਾਮ ਵੀ ਦਿੱਤੇ ਜਾਣਗੇ ਬਾਬਾ ਜੀ?
ਮਹਾਰਾਜ ਜੀ, ਬਹੁਤ ਹੀ ਵੱਡੇ ਇਨਾਮ ਦਿੱਤੇ ਜਾਣਗੇ। ਇਹ ਜੋ ਵੀ ਐਰਕੀ ਇਨਾਮ ਦੇਣੇ ਲਾਹੌਰੀ ਮੱਲ ਦੀ ਸੰਗਤ, ਜਿੱਦਾਂ ਸ਼ੇਰਾ ਵੀਰ, ਮਨਦੀਪ ਵੀਰ ਹੋਣੀ, ਸੁੱਖੇ ਵੀਰ ਹੋਣੀ, ਉਹਨਾਂ ਜੰਗੀ ਪੱਧਰ ਦੇ ਸਾਰੇ ਹੀ ਪਲੇਅਰਾਂ ਨੂੰ ਵੱਡੇ ਇਨਾਮ ਦੇਣੇ ਜੀ।
ਇੱਕ ਬਾਬਾ ਜੀ, ਵਚਨ ਕੀਤੇ ਸੀ ਤੁਸੀਂ ਅੰਦਰ ਮੀਟਿੰਗ ਦੇ ਵਿੱਚ ਕਿ ਜਿਹੜੇ ਗੁਰਸਿੱਖ ਪਰਿਵਾਰ ਦੇ ਜਿਹੜੇ ਬੱਚੇ ਨੇ, ਇਹਨਾਂ ਨੂੰ ਗੁਰਸਿੱਖ ਵਿੱਦਿਆ ਵੀ ਫ੍ਰੀ ਦਿੱਤੀ ਜਾ ਰਹੀ ਹੈ ਆਪਣੇ ਕਾਲਜ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਜੀ ਬਿਲਕੁਲ। ਜਿੱਦਾਂ ਅੱਜ ਕੱਲ੍ਹ ਤੁਸੀਂ ਵੇਖ ਰਹੇ ਕਿ ਕਲਯੁੱਗ ਦਾ ਸਮਾਂ ਚੱਲ ਰਿਹਾ, ਲੋਕ ਕਲਯੁੱਗ 'ਚੋਂ ਬਾਣੀ ਤੋਂ ਪਾਸੇ ਹੋ ਰਹੇ ਆ, ਉਹ ਲੋਕਾਂ ਨੂੰ ਬਾਣੀ ਦੇ ਵੱਲ ਲਾਉਣ ਲਾਉਣ ਲਈ ਅਸੀਂ ਇਹ ਵਿਦਿਆਲਿਆ ਜਿਹੜਾ ਖੋਲ੍ਹਿਆ ਹੋਇਆ। ਅਸੀਂ ਸਾਰੇ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਜਿਹੜੇ ਵੀ ਆਪਣੇ ਮਹਾਰਾਜ ਦੀ ਬਾਣੀ ਦੇ ਨਾਲ ਲਾਉਣਾ ਚਾਹੁੰਦੇ ਆ, ਉਹ ਸਾਡੇ ਵਿਦਿਆਲਿਆ ਦੇ ਵਿੱਚ ਭੇਜ ਸਕਦੇ ਆ, ਚਾਹੇ ਉਹ ਦੁਨਿਆਵੀ ਵਿੱਦਿਆ ਚਾਹੇ ਧਾਰਮਿਕ ਵਿੱਦਿਆ। ਅਸੀਂ ਕਾਲਜ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਫ੍ਰੀ ਪੜ੍ਹਾਵਾਂਗੇ।
ਤੇ ਬਾਬਾ ਜੀ, ਆਪਣਾ ਕੋਈ ਮੋਬਾਈਲ ਨੰਬਰ ਵਗੈਰਾ ਵੀ ਦੇਣਾ ਚਾਹੁੰਦਾ ਜਿਹੜਾ ਆਪਣਾ ਫੋਨ ਤੇ ਕੰਟੈਕਟ ਕਰ ਸਕੇ ਬੱਚਾ ਕੋਈ?
ਹਾਂਜੀ ਹਾਂਜੀ ਬਿਲਕੁਲ ਜੀ, ਨੜਿਨਵੇਂ ਇੱਕ ਉਣੰਜਾ ਗਿਆਰਾਂ ਗਿਆਰਾਂ ਪੰਜ। ਬਾਕੀ ਸਾਡੇ ਗਿਆਨੀ ਜੀ ਆ ਬਾਬਾ ਨਾਨਕ ਸਿੰਘ ਜੀ, ਉਹਨਾਂ ਦਾ ਨੰਬਰ ਵੀ ਅਸੀਂ ਮੈਂਸ਼ਨ ਕਰਕੇ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਜੀ ਸਮੂਹ ਇਲਾਕੇ ਵੱਲੋਂ ਬਾਬਾ ਜੀ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਦੀ ਜਿਹੜੀ ਆ ਨਿਗਰਾਨੀ ਹੇਠ ਮੀਟਿੰਗ ਕੀਤੀ ਗਈ ਆ। ਸੰਤ ਮਹਾਂਪੁਰਸ਼ ਬਾਬਾ ਮੰਗਲ ਸਿੰਘ ਦੀ ਜੋ ਸਾਲਾਨਾ ਬਰਸੀ ਸੰਪਰਦਾ ਸਤਲਾਣੀ ਸਾਹਿਬ ਵੱਲੋਂ ਸਮੂਹ ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜੀ ਆ ਉਹ ਮਨਾਈ ਜਾਂਦੀ ਆ, ਤੇ ਅੱਜ ਵੱਖ-ਵੱਖ ਜਿਹੜੇ ਪਿੰਡਾਂ ਦੇ ਸਰਪੰਚ, ਪੰਚ, ਪ੍ਰਧਾਨ ਸਾਰੇ ਇੱਥੇ ਆਏ ਸੀਗੇ। ਉਹਨਾਂ ਨੇ ਆਪੋ ਆਪਣੇ ਵਿਚਾਰ ਦੱਸੇ ਨੇ ਔਰ ਵਿਚਾਰ ਸਾਂਝੇ ਕਰਦੇ ਹੋਇਆਂ ਕਿਹਾ ਵੀ ਕਿਸ ਤਰ੍ਹਾਂ ਸੁਚਾਰੂ ਢੰਗ ਦੇ ਨਾਲ ਅਸੀਂ ਲੰਗਰਾਂ ਦਾ ਪ੍ਰਬੰਧ ਕਰਨਾ ਵਾ। ਸਾਰਿਆਂ ਦੀਆਂ ਡਿਊਟੀਆਂ ਵੀ ਲਾਈਆਂ ਗਈਆਂ ਨੇ ਤੇ ਵੱਖ-ਵੱਖ ਸੇਵਾਵਾਂ ਜਿਹੜੀਆਂ ਵਾ ਉਹ ਬਾਬਾ ਜੀ ਦੇ ਨਾਲ ਦੇਣ ਦਾ ਉਹਨਾਂ ਨੇ ਵਾਅਦਾ ਕੀਤਾ ਵਾ। ਇਹ ਅੱਜ ਜਿਹੜੀ ਆ ਮੀਟਿੰਗ ਸੀ ਇੱਥੇ ਗੁਰੂ ਸਾਹਿਬ ਸਤਲਾਣੀ ਸਾਹਿਬ ਦੇ ਵਿੱਚ ਜਿਹੜੀ ਆ ਡੇਰਾ ਬਾਬਾ ਕੁੰਮਾ ਸਿੰਘ ਦੇ ਵਿੱਚ ਜਿਹੜੀ ਅੱਜ ਮੀਟਿੰਗ ਕੀਤੀ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਸੀ ਦੇ ਹਰ ਸੰਬੰਧ ਵਿੱਚ ਹਰ ਹਰ ਇੱਕ ਪਿੰਡ ਦੀ, ਹਰ ਇੱਕ ਨਗਰ ਦੀ, ਹਰ ਇੱਕ ਆਗੂ ਦੀ, ਹਰ ਇੱਕ ਸੇਵਾਦਾਰ ਦੀ ਡਿਊਟੀ ਲਾਈ ਗਈ। ਕਿਸੇ ਦੀ ਲੰਗਰ ਤੇ ਲਾਈ ਗਈ, ਕਿਸੇ ਦੀ ਕਥਾ ਵਾਚਕ ਜਿਸ ਤਰ੍ਹਾਂ ਲੱਗਣੇ ਆ, ਪ੍ਰਚਾਰਕ ਆਉਣੇ ਆ, ਢਾਡੀ ਜਥੇ ਆਉਣੇ ਆ, ਉਹਨਾਂ ਦੀ ਡਿਊਟੀ ਲਾਈ ਗਈ, ਕਿਸੇ ਦੀ ਕਬੱਡੀ ਤੇ ਲਾਈ ਗਈ ਆ, ਕਿਸੇ ਦੀ ਗਰਾਊਂਡ ਤੇ ਲਾਈ ਗਈ ਆ। ਇਸ ਤਰ੍ਹਾਂ ਵੱਖ ਵੱਖ ਬਾਬਾ ਜੀ ਦੇ ਡਿਊਟੀਆਂ 'ਚ ਲਾਤੀਆਂ। ਇਹ ਆਪਣੀਆਂ ਡਿਊਟੀਆਂ ਤਨੋਂ ਮਨੋਂ ਪੂਰੇ ਨਿਭਾਉਣਗੇ। ਜਿਸ ਤਰ੍ਹਾਂ ਹੁਣ ਸਾਡੀ ਆ, ਸਾਡੀ ਮਤਲਬ ਮੇਨ ਆ ਕਬੱਡੀ ਦੀ ਡਿਊਟੀ ਲਾਈ ਬਾਬਾ ਜੀ ਨੇ ਵੀ ਕਬੱਡੀ ਦਾ ਪ੍ਰਬੰਧ ਤੁਹਾਨੂੰ ਵੇਖਣਾ, ਤੁਸੀਂ ਗਰਾਊਂਡ ਤੇ ਤਿਆਰ ਕਰਾਉਣੀ ਆ, ਤੁਸੀਂ ਸ਼ਾਮਾਂ ਤੱਕ ਕਬੱਡੀਆਂ ਕਰਾ ਕੇ ਸਭ ਕੁਝ ਨਾਮ ਨੂੰ ਜਿਹੜੇ ਲਾਲ ਦੋ ਕੇ ਕਰਾਉਣੇ ਆ।
ਇਹ ਬਾਬਾ ਜੀ ਨੇ ਸਾਡੀ ਡਿਊਟੀ ਲਾਈ, ਜਿਸ ਤਰ੍ਹਾਂ ਗਿੱਲ ਸਾਹਿਬ ਦੀ ਇਹਨਾਂ ਦੀ ਆਪਣੀ ਸਾਰੀ ਇਹਨਾਂ ਦੀ ਸੋਸ਼ਲ ਮੀਡੀਆ ਦੇ ਜਿਸ ਤਰ੍ਹਾਂ ਪੱਤਰਕਾਰ ਜਿੰਨੇ ਵੀਰ ਹੈ ਸਾਰੇ ਗਿੱਲ ਸਾਹਿਬ ਦੇ ਰਾਹੀਂ ਉਹ ਕਰਨਗੇ। ਜਿਸ ਤਰ੍ਹਾਂ ਬਾਬਾ ਜੀ ਆਪਣੇ ਸ਼ੇਰਾ ਹੰਗਿਆ, ਇਹ ਇਹਨਾਂ ਦੀ ਡਿਊਟੀ ਲਾਈ ਆ ਲੰਗਰਾਂ ਦੇ ਕਿ ਤੁਸੀਂ ਲੰਗਰਾਂ ਦਾ ਪ੍ਰਬੰਧ ਵੇਖਣਾ। ਹੁਣ ਵੇਖੋ ਕਈ ਸੰਸਥਾ ਦਾ ਜਿਹੜੀਆਂ ਜਿਸ ਤਰ੍ਹਾਂ ਉਹ ਜਿਹੜੇ ਵੱਖ-ਵੱਖ ਸੰਪਰਦਾ ਆਉਣੇ, ਜਿਸ ਤਰ੍ਹਾਂ ਦਲ ਬਾਬਾ ਬਿਧੀ ਚੰਦ ਆਉਣੇ ਆ, ਬਾਬਾ ਤਰਨਾ ਦਲ ਆਉਣੇ, ਬਾਬਾ ਬਲਵੀਰ ਸਿੰਘ ਬੁੱਢੇ ਦਲ ਵਾਲੇ ਆਉਣੇ ਆ, ਹੋਰ ਸੰਤ ਮਹਾਂਪੁਰਸ਼ ਆਉਣੇ, ਬਾਬਾ ਮੇਜਰ ਸਿੰਘ ਹੋਣੀ ਆਉਣੇ ਆ। ਉਹਨਾਂ ਦੇ ਪ੍ਰਬੰਧ ਦੇ ਵਿੱਚ ਵੱਖ-ਵੱਖ ਸੰਸਥਾ ਦੇ ਡਿਊਟੀਆਂ ਲਾਈਆਂ ਗਈਆਂ ਵੀ ਇਹਨਾਂ ਨੂੰ ਕਿਸ ਤਰ੍ਹਾਂ ਪ੍ਰਸ਼ਾਦਾ ਛਕਾਉਣਾ, ਕਿੱਦਾਂ ਕਰਨਾ, ਕਿੱਦਾਂ ਇਹਨਾਂ ਦੀ ਅੱਜ ਭਗਤ ਕਰਨੀ ਹੈ ਤੇ ਕਿਸ ਤਰ੍ਹਾਂ ਆਪਣਾ ਬਰਸੀ ਦਾ ਪੰਜੀ ਰਾਤ ਨੂੰ ਤੇ ਛੱਬੀ ਦਿਨ ਨੂੰ ਕਿੱਦਾਂ ਪ੍ਰਬੰਧ ਕਰਨਾ, ਇਹ ਸਾਰੀਆਂ ਸੰਗਤਾਂ ਦੀ ਡਿਊਟੀ ਲਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ।